ਸਵਾਗਤ ਆ ਦੋਸਤੋ kittepanabde ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਦੋਸਤੋ ਬਾਈ ਕੋਲੇ ਦੋ ਨਗ ਆ ਜਿਹੜੇ ਆਪਾਂ ਸੇਲ ਵਾਸਤੇ ਤੁਹਾਨੂੰ ਦਿਖਾ ਰਹੇ ਆ। ਦੋ ਦੋਸਤੋ ਘਰੇਲੂ ਸਾਧਨ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਗਾ। ਇੱਕ ਆਈ ਟਵੰਟੀ ਗੱਡੀ ਆ ਤੇ ਇੱਕ ਮੋਟਰਸਾਈਕਲ ਸੀ ਟੀ ਇੱਕ ਸੌ ਦਸ ਬਜਾਜ ਦਾ। ਪਿੰਡ ਬਾਈ ਦਾ ਰਾਮਪੁਰਾ ਫੂਲ ਪੈਂਦਾ ਹੈਗਾ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਰਹਿੰਦਾ। ਪਿੱਥੋਂ ਵਾਲੇ ਰਾਹ ਤੇ ਬਾਈ ਦਾ ਘਰ ਰਹਿੰਦਾ। kittepanabde ਦੇ ਵਿੱਚ ਦਿਖਾ ਰਹੇ ਹਾਂ ਦੋਸਤੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਆਦਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਜਲਦੀ ਮਿਲ ਜੇ। ਤੇ ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਦਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ ਤਾਂ ਕਿ ਹੋਰ ਵੀ ਵੀਰ ਭੈਣ ਵੀਡੀਓ ਨਾਲ ਜੁੜ ਸਕਣ। ਤੇ ਬਾਕੀ ਡਿਟੇਲ ਆਪਾਂ ਪ੍ਰੋਪਰ ਬਾਈ ਤੋਂ ਲੈ ਲੈਣੇ। ਤੇ ਇੱਕ ਦੋਸਤੋ ਹੋਰ ਬੇਨਤੀ ਕਰਾਂਗੇ, ਜਿਹੜਾ ਨਗ ਤੁਸੀਂ ਲੈਣਾਗਾ ਆ ਕੇ ਦੇਖਣਾ ਜ਼ਰੂਰੀ ਹੈ ਦੋਸਤੋ, ਉਹ ਤੁਹਾਡੀ ਖੇਚਲ ਬਣਦੀ ਹੈ। ਐਡਰੈਸ ਜ਼ਰੂਰ ਪੂਰਾ ਕੰਫਰਮ ਕਰਾ ਦਾਂਗੇ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਉੱਪਰਲੇ ਪਾਸੇ ਨੰਬਰ ਚੱਲਦਾ ਰਹੂਗਾ ਮੇਰਾ ਤੇ ਥੱਲੇ ਵਾਲੇ ਪਾਸੇ ਨੰਬਰ ਬਾਈ ਦਾ ਚਲਾ ਦਾਂਗੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ ਪੂਰਾ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਗੁਰਜਿੰਦਰ ਸਿੰਘ, ਪਾਲੀ ਕਹਿ ਦਿੰਦੇ ਆ ਜੀ ਮੈਨੂੰ ਪਿੰਡ 'ਚ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹਾਂਜੀ, ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਛਿਹੱਤਰ ਨੌ ਸੌ ਬਾਹਠ ਤਰਤਾਲੀ ਇੱਕ ਤੇਰਾਂ ਜੀ।
ਠੀਕ ਹੈ ਜੀ। ਨੰਬਰ ਦੋਸਤੋ ਥੱਲੇ ਵਾਲੇ ਪਾਸੇ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਤੇ ਲਾਈਕ ਜ਼ਰੂਰ ਕਰਿਆ ਕਰੋ ਦੋਸਤੋ ਮੇਰਾ ਹੌਸਲਾ ਵਧਾਉਣ ਲਈ ਤੇ ਐਡ ਕਰਾਉਣ ਲਈ। ਉੱਪਰ ਮੇਰਾ ਨੰਬਰ ਤਾਂ ਵਾਲੇ ਪਾਸੇ ਚੱਲਦਾ ਰਹਿਣਾ ਹੈਗਾ। ਜਿਹੜੀ ਆਪਾਂ ਗੱਡੀ ਦੇਖ ਰਹੇ ਹਾਂ ਜੀ, ਕਿੰਨਾ ਮਾਡਲ ਹੈ ਜੀ?
ਇਹ ਚੌਦਾਂ ਆ ਗਈ।
ਚੌਦਾਂ ਮਾਡਲ ਹੈ ਜੀ।
ਹਾਂਜੀ, ਇਹ ਸਾਡੇ ਦੂਜੇ ਨਾਂ ਜੀ।
ਇਕਿਆਨਵੇਂ ਮਾਲਕ ਦੇ ਨਾਮ ਆ। ਅੱਛਾ, ਤੁਸੀਂ ਸੈਕਿੰਡ ਹੈਂਡ ਲਈ ਸੀਗੀ?
ਹਾਂਜੀ, ਚੱਲਦੀ ਲਈ ਜੀ।
ਚੱਲਦੀ ਲਈ ਸੀਗੀ, ਠੀਕ ਹੈ ਜੀ। ਤੇ ਕਦੋਂ ਲਈ ਸੀਗੀ?
ਸਾਨੂੰ ਦੋ ਸਾਲ ਹੋ ਗਏ ਜੀ ਉਹਨੂੰ ਲਈ।
ਦੋ ਸਾਲ ਹੋ ਗਏ, ਠੀਕ ਹੈ ਜੀ। ਤੇ ਦੋ ਸਾਲ ਤੁਸੀਂ ਚਲਾਈ ਆ, ਚਲਾਈ ਚਲੂਈ ਦੀ ਕਿਵੇਂ ਆ?
ਚਲਾਈ ਦੀ ਇੱਕ ਨੰਬਰ ਆਈ।
ਠੀਕ ਹੈ ਜੀ। ਤੇ ਟਾਇਰ ਟੂਰ ਕਿੰਨੇ ਪੈਸੇ ਜੀ ਇਹਦੇ?
ਟਾਇਰ ਤਾਂ ਇਹਦੇ ਪਚਾਨਵੇਂ ਪੈਸੇ ਹੀ ਆ ਜੀ।
ਅੱਛਾ ਜੀ, ਕਦੋਂ ਦੇ ਪਵਾਏ ਜੀ ਟਾਇਰ ਇਹ?
ਇਹ ਸਿਆਲ ਵੇਲੇ ਹੀ ਪਵਾਏ ਸੀਗੇ ਜੀ।
ਅੱਛਾ, ਟਾਇਰ ਤੁਸੀਂ ਆਪ ਪਵਾਏ ਆ, ਠੀਕ ਹੈ।
ਹਾਂ, ਅਸੀਂ ਆਪ ਪਵਾਏ ਆ ਜੀ।
ਬਾਕੀ ਚੀਜ਼ਾਂ ਸਾਰੀਆਂ ਪਿੱਛੋਂ ਹੀ ਨਾਲ ਦੀਆਂ ਹੀ ਆਈਆਂ?
ਨਹੀਂ, ਵਿੱਚ ਜਿਵੇਂ ਡੈਕ ਡੁੱਕ ਸੀਗਾ ਜੀ, ਕਈ ਚੀਜ਼ਾਂ ਆਪਾਂ ਆਪ ਲਵਾਈਆਂ, ਇੱਕ ਬੈਟਰੀ ਆ ਉਹ ਆਪ ਲਵਾਈ ਆ।
ਅੱਛਾ, ਉਹ ਆਪ ਲਵਾਈ ਆ, ਠੀਕ ਆ।
ਹਾਂਜੀ
ਪਹਿਲਾਂ ਟਾਇਰਾਂ ਤੋਂ ਹੀ ਸ਼ੁਰੂ ਕਰ ਲਈਏ ਬਾਹਰਲੇ ਪਾਸੋਂ। ਦੋਸਤੋ ਚੌਦਾਂ ਮਾਡਲ ਆ ਇਹ, ਨੇੜੇ ਤੋਂ ਤੁਹਾਨੂੰ ਦਿਖਾਵਾਂਗੇ, ਬਾਕੀ ਆ ਕੇ ਤੁਸੀਂ ਦੇਖਣਾ ਹੈਗਾ। ਟਾਇਰ ਚੈੱਕ ਕਰ ਲਓ, ਪਚਾਨਵੇਂ ਪੈਸੇ ਅਪੋਲੋ ਦੇ ਟਾਇਰ ਆ। ਚਾਰੇ ਟਾਇਰ ਨਵੇਂ ਆ ਜੀ, ਠੀਕ ਆ।
ਹਾਂਜੀ, ਚਾਰੇ ਜੀ।
ਡੀਜ਼ਲ ਆ ਗੱਡੀ ਇਹ ਦੋਸਤੋ। ਦੱਸ ਦਈਏ ਵੀ ਮਾੜੇ ਮੋਟੇ ਸਕ੍ਰੈਚ ਵਗੈਰਾ ਤੁਹਾਨੂੰ ਜ਼ਰੂਰ ਦਿਖ ਜਾਣਗੇ ਤੇ ਕੰਡੀਸ਼ਨ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਦੀ ਆ। ਕੋਸ਼ਿਸ਼ ਰਹੂਗੀ ਸਾਰੇ ਪੱਖ ਤੋਂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਉਣ ਦੀ, ਬਾਕੀ ਤੁਸੀਂ ਆ ਕੇ ਦੇਖੋਗੇ। ਰੰਗ ਰੂਪ ਕੰਡੀਸ਼ਨ ਚੈੱਕ ਕਰ ਲਓ। ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਫੂਲ ਦਾ ਜੀ।
ਠੀਕ ਆ, ਨੰਬਰ ਦੋਸਤੋ ਫੂਲ ਦਾ। ਤੇ ਇੰਟੀਰੀਅਰ ਵੀ ਦਿਖਾਵਾਂਗੇ, ਪਹਿਲਾਂ ਤੁਹਾਨੂੰ ਟਾਇਰ ਦਿਖਾ ਦਈਏ। ਟਾਇਰਾਂ ਦੀ ਸਾਰੀ ਕੰਡੀਸ਼ਨ ਚੈੱਕ ਕਰ ਲਓ। ਵਾਈਟ ਕਲਰ ਆ ਦੋਸਤੋ, ਟਾਇਰ ਇਹਦੇ ਪਚਾਨਵੇਂ ਪੈਸੇ ਆ, ਮਗਰਲੇ ਟਾਇਰ ਦੋਨੇ ਹੋ ਗਏ। ਤੇ ਅੱਗੇ ਨੂੰ ਚੱਲਦੇ ਆ। ਬਾਈ ਨੇ ਟਾਇਰ ਆਪ ਪਵਾਏ ਤੇ ਇੰਟੀਰੀਅਰ ਜਿਵੇਂ ਡੈਕ ਵਗੈਰਾ ਤੇ ਐਲ ਸੀ ਡੀ ਵਗੈਰਾ ਆਪ ਲਵਾਏ। ਬਾਕੀ ਚੀਜ਼ਾਂ ਦੋਸਤੋ ਨਾਲ ਆ। ਸੈਕੰਡ ਦੂਜੇ ਓਨਰ ਦਾ ਨਾਮ ਹੈ। ਕਿੰਨਾ ਦੇ ਨਾਮ ਆ ਜੀ ਇਹ?
ਇਹ ਗਗਨਜੋਤ ਸਿੰਘ ਦੇ ਨਾਂ ਤੇ ਹੈ ਜੀ।
ਠੀਕ ਹੈ ਜੀ। ਬਾਈ ਹੁਣਾਂ ਦਾ ਬੇਟਾ ਦੋਸਤੋ, ਆਫ ਕੈਮਰਾ ਗੱਲ ਹੋਈ ਸੀ। ਮਾੜਾ ਜਿਹਾ ਇੰਟੀਰੀਅਰ ਦਿਖਾ ਦਿਓ ਜੀ, ਅੰਦਰਲੇ ਪਾਸੋਂ ਖੋਲ ਕੇ ਦਿਖਾ ਦਿਓ।
ਦਿਖਾ ਦੇ।
ਅੰਦਰਲੇ ਪਾਸੋਂ ਵੀ ਦਿਖਾਣੇ ਤੇ ਆਪਾਂ ਸਟਾਰਟ ਕਰਕੇ ਵੀ ਦਿਖਾਵਾਂਗੇ। ਬਾਕੀ ਦੋਸਤੋ ਰੰਗ ਰੂਪ ਤੁਸੀਂ ਸਾਰੇ ਪਾਸੋਂ ਇਹਦਾ ਦੇਖ ਹੀ ਲਿਆ ਹੈਗਾ। ਅੰਦਰਲੇ ਪਾਸੋਂ ਤੁਹਾਨੂੰ ਇੰਟੀਰੀਅਰ ਵਗੈਰਾ ਦਿਖਾ ਦਿੰਦੇ ਆ।
ਲਓ ਜੀ, ਅੰਦਰਲਾ ਪਾਸਾ ਤੁਸੀਂ ਇਹਦਾ ਚੈੱਕ ਕਰ ਲਓ। ਤੇ ਸੀਸੇ ਵਗੈਰਾ ਜੀ ਸਾਰੇ ਇਹਦੇ ਓਰੀਜਨਲ ਆ?
ਹਾਂ ਜੀ, ਹਾਂ ਜੀ, ਰੀਜਨਲ ਜੀ।
ਠੀਕ ਆ। ਆਹ ਐਲ ਸੀ ਡੀ ਵਗੈਰਾ ਤੁਸੀਂ ਆਪ ਲਵਾਈ ਆ?
ਹਾਂਜੀ, ਆਹ ਨਵੀਂ ਲਵਾਈ ਹੈ ਜੀ।
ਠੀਕ ਆ। ਸੀਟਾਂ ਦੋਸਤੋ, ਕਵਰ ਵਗੈਰਾ ਤੁਸੀਂ ਸੀਟਾਂ ਚੈੱਕ ਕਰ ਲਓ ਤੇ ਸੀਸੇ ਨਾਲ ਦੇ ਓਰੀਜਨਲ ਆ। ਸਟਾਰਟ ਕਰ ਦਿਓ ਜੀ ਇਹਨੂੰ। ਲਓ, ਮੈਟ ਵਗੈਰਾ ਚੈੱਕ ਕਰ ਲਓ। ਕੋਸ਼ਿਸ਼ ਦੋਸਤੋ ਹਰ ਪੱਖ ਤੋਂ ਰਹਿੰਦੀ ਆ ਵੀ ਹਰ ਪੱਖ ਤੋਂ ਤੁਹਾਨੂੰ ਦਿਖਾਇਆ ਜਾਵੇ ਤਾਂ ਕਿ ਤੁਹਾਡੀ ਤਸੱਲੀ ਹੋ ਜੇ। ਵੈਸੇ ਤਸੱਲੀ ਪਰਖ ਤੁਸੀਂ ਆ ਕੇ ਕਰਨੀ, ਉਹ ਤੁਹਾਡਾ ਹੱਕ ਬਣਦਾ ਹੈਗਾ। ਕਰ ਦਿਓ ਜੀ ਸਟਾਰਟ। ਇੰਟੀਰੀਅਰ ਦਿਖਾਤਾ ਤੇ ਡਿੱਗੀ ਵੀ ਦਿਖਾਵਾਂਗੇ, ਡਿੱਗੀ ਵੀ ਖੋਲ ਦਿਓ ਜੀ। ਨਾਲੇ ਦੱਸਦੇ ਆ ਵੀ ਕਿੰਨੇ ਕਿਲੋਮੀਟਰ ਇਹ ਚੱਲੀ ਹੋਈ ਹੈ ਇੱਧਰਲੇ ਪਾਸੋਂ, ਇਹ ਵੀ ਦਿਖਾ ਦਿਓ ਜੀ। ਇੱਕ ਲੱਖ ਤੇ ਤੇਰਾਂ ਹਜ਼ਾਰ ਨੌ ਸੌ ਸਤਵੰਜਾ ਕਿਲੋਮੀਟਰ ਦੋਸਤੋ ਇਹ ਚੱਲੀ ਹੋਈ ਆ। ਐਲ ਸੀ ਡੀ ਵਿੱਚ ਲੱਗੀ ਹੋਈ ਆ। ਆਈ ਟਵੰਟੀ ਇਹ ਡੀਜ਼ਲ ਤੇ ਛੇ ਗੇਅਰ ਆ ਇਹਦੇ, ਮੈਨੂਅਲ ਗੇਅਰ ਆ, ਚੌਦਾਂ ਮਾਡਲ ਆ ਇਹ। ਠੀਕ ਹੈ ਜੀ। ਸਟਿਪਨੀ ਵਗੈਰਾ ਵੀ ਹੈਗੀ ਹੈ ਜੀ?
ਹਾਂਜੀ, ਸਟਿੱਪਣੀ ਜਮਾ ਵਧੀਆ ਸਾਫ਼ ਪਈ ਹੈ ਜੀ।
ਠੀਕ ਆ, ਸਟਿਪਨੀ ਚੈੱਕ ਕਰ ਲਓ। ਚਾਬੀ ਪਾਨਾ ਵੀ ਨਾਲ ਹੀ ਆ ਤੇ ਜੈਕ ਵੀ ਦੋਸਤੋ ਨਾਲ ਹੀ ਹੈ, ਜਿਹੜਾ ਕੁਛ ਤੁਹਾਨੂੰ ਨਾਲ ਹੀ ਦਿੱਤਾ ਜਾਊਗਾ।
ਹਾਂਜੀ,
ਮੁੱਲ ਜਿਹੜਾ ਰਹਿਣਾ ਦੋਸਤੋ ਮਾਲਕ ਵੀਰ ਦੀ ਡਿਮਾਂਡ ਰਹਿਣੀ ਹੈ ਤੇ ਸੌਦਾ ਰਲਾਉਣ ਵਾਲਾ ਖੇਚਲ ਜਿਹੜਾ ਉਹ ਤੁਹਾਡਾ ਬਣਦਾ ਹੈਗਾ। ਸੌਦਾ ਕਿਵੇਂ ਰਲਾਉਣਾ ਹੈਗਾ ਫੋਨ ਕਰੇ ਤਾਂ ਤੁਹਾਨੂੰ ਪਤਾ ਲੱਗੂਗਾ। ਮਾੜਾ ਬੋਨਟ ਚੱਕ ਕੇ ਆਪਾਂ ਤਾਂ ਇੰਜਨ ਵੀ ਦਿਖਾ ਦਈਏ ਜੀ। ਬਾਕੀ ਗੱਡੀ ਸਟਾਰਟ ਹੋ ਗਈ, ਆਵਾਜ਼ ਤੁਹਾਨੂੰ ਆਉਂਦੀ ਹੋਣੀ ਹੈ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਇੰਜਨ ਦੀ ਦੋਸਤੋ ਆਵਾਜ਼ ਤੁਸੀਂ ਦੇਖ ਲਈ, ਡੀਜ਼ਲ ਗੱਡੀ ਆ, ਕੋਈ ਬਹੁਤੀ ਆਵਾਜ਼ ਨਹੀਂ ਆਪਾਂ ਨੂੰ ਕਵਾਂਗੇ। ਤੇ ਆਹ ਬੈਟਰੀ ਦਿਖਾਈ ਹੈ ਜੀ ਤੁਸੀਂ ਜਿਹੜੀ ਆਪਾਂ ਗੱਲ ਹੋਈ ਸੀ।
ਇਹ ਨਵੀਂ ਧਰਾਈ ਹੈ ਜੀ ਆਪਾਂ ਬੈਟਰੀ।
ਠੀਕ ਆ। ਕਿਸੇ ਪਾਸੋਂ ਕੋਈ ਲੀਕਿੰਗ ਵਗੈਰਾ ਤਾਂ ਨਹੀਂ ਜੀ?
ਨਹੀਂ ਜੀ ਨਹੀਂ, ਜਮਾ ਸੁੱਕੀ ਹੈ ਜੀ, ਕੰਚ ਵਰਗੀ ਗੱਡੀ ਆ।
ਠੀਕ ਆ। ਸੋ ਦੋਸਤੋ ਸੁੱਕੀ ਆ ਤੇ ਸਾਹਮਣੇ ਚੱਲਦੀ ਹੈ। ਬੈਲਟਾਂ ਤੁਸੀਂ ਦੇਖ ਲਈਆਂ ਤੇ ਬੈਲਟਾਂ ਦੀ ਆਵਾਜ਼ ਦੇਖ ਲਈ। ਇਹ ਇਹਦੀ ਇੰਜਨ ਦੀ ਕੰਡੀਸ਼ਨ ਆ। ਸਹੀ ਆ। ਬਾਕੀ ਜਿਹੜੇ ਵੀਰਾਂ ਨੂੰ ਪਰਖ ਆ ਤੇ ਉਹਨਾਂ ਨੇ ਵੇਖ ਲੈਣੀ ਹੈ, ਬਾਕੀ ਤੁਸੀਂ ਆ ਕੇ ਦੇਖ ਲਓ। ਐਡਰੈਸ ਆਪਾਂ ਕੰਫਰਮ ਕਰਾਤਾ। ਕਰ ਦਿਓ ਜੀ ਬੰਦ ਇਹਨੂੰ, ਤੋਂ ਬੰਦ ਕਰ ਦਿੰਦੇ ਹੁਣ ਬਾਈ, ਤੇ ਮੁੱਲ ਦੀ ਗੱਲਬਾਤ ਆਪਾਂ ਕਰ ਲੈਂਦੇ ਆ। ਵੈਸੇ ਕੋਸ਼ਿਸ਼ ਮੇਰੀ ਦੋਸਤੋ ਹਰ ਪੱਖ ਤੋਂ ਰਹੀ ਆ, ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋ ਜਾਂਦੀ ਆ, ਪਰ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਮੁੱਲ ਕੀ ਆ ਜੀ ਇਹਦਾ?
ਮੁੱਲ ਇਹਦਾ ਦੋ ਲੱਖ ਪਝੱਤਰ ਹਜ਼ਾਰ ਹੈ ਜੀ।
ਠੀਕ ਆ ਜੀ, ਹੋ ਜਾਊਗਾ ਮਾਨਤਾਨ ਜੀ, ਲੈਸ ਕਰ ਦੋ।
ਹਾਂ ਹਾਂ, ਲਾ ਆਇਆਂ ਦਾ ਲਾਜ਼ਮੀ ਕਰਾਂਗੇ ਜੀ।
ਠੀਕ ਆ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਤੇ ਮਾਨਤਾਨ ਦੋਸਤੋ ਹੋ ਜਾਊਗਾ। ਹੁਣ ਸੌਦਾ ਤੁਸੀਂ ਲਾਉਣਾ। ਅੱਗੇ ਚੱਲਦੇ ਆ ਜੀ, ਮੋਟਰਸਾਈਕਲ ਜਿਹੜਾ ਆਪਾਂ ਦੇਖ ਰਹੇ ਹਾਂ ਬਜਾਜ ਦਾ, ਇਹ ਇਹ ਕਿੰਨਾ ਮਾਡਲ ਆ ਜੀ?
ਇਹ ਉੱਨੀ ਆ ਜੀ, ਵੀਹ ਦੀ ਕਾਪੀ ਆ।
ਅੱਛਾ, ਇਹ ਕਿਹਦੇ ਨਾਂ ਜੀ?
ਇਹ ਮੇਰੇ ਨਾਂ ਜੀ।
ਠੀਕ ਆ, ਉੱਨੀ ਮਾਡਲ ਆ ਦੋਸਤੋ, ਵੀਹ ਦੀ ਕਾਪੀ ਬਣੀ ਹੋਈ ਹੈ ਬਜਾਜ। ਤੇ ਟਾਇਰ ਤੁਸੀਂ ਚੈੱਕ ਕਰ ਲਓ। ਟਾਇਰ ਕਿੰਨੇ ਪੈਸੇ ਜੀ ਇਹਦੇ?
ਟਾਇਰ ਇਹਦੇ ਅੱਧੇ ਕੀ ਮੰਨੋ ਜੀ।
ਅੱਧੇ ਕੁ ਮੰਨ ਲੱਗੇ।
ਹਾਂਜੀ
ਠੀਕ, ਅੱਧੇ ਕੀ ਮੰਨੋ ਦੋਸਤੋ, ਕਿਉਂਕਿ ਉੱਨੀ ਮਾਡਲ ਉਦੋਂ ਦਾ ਆਇਆ ਹੋਇਆ ਹੈਗਾ, ਵੀਹ ਦੀ ਕਾਪੀ ਬਣੀ ਹੋਈ ਹੈ।
ਹਾਂਜੀ ਹਾਂਜੀ
ਵੈਸੇ ਤੁਹਾਨੂੰ ਨੇੜੇ ਤੋਂ ਦਿਖਾਣੇ, ਟਾਇਰ ਵੈਸੇ ਨਾਲ ਦੀ ਹੈ ਇਹ?
ਹਾਂਜੀ, ਨਾਲ ਦੇ ਆ।
ਠੀਕ ਆ, ਸਾਰਾ ਸਮਾਨ ਇਹਦਾ ਨਾਲ ਦਾ ਹੀ ਹੈ।
ਸਾਰਾ ਕੁਝ ਨਵਾਂ, ਆਪਾਂ ਬੈਟਰੀ ਨਵੀਂ ਧਰੀ ਆ ਜੀ।
ਠੀਕ ਆ, ਕੱਲੀ ਬੈਟਰੀ ਨਵੀਂ ਧਰੀ ਆ।
ਹਾਂਜੀ,
ਠੀਕ ਆ, ਬਾਕੀ ਮਗਰਲੇ ਟਾਇਰ ਤੁਸੀਂ ਚੈੱਕ ਕਰ ਲਓ। ਸਟਾਰਟ ਕਰਕੇ ਵੀ ਦਿਖਾਵਾਂਗੇ ਜੀ, ਕਰ ਦਿਓ ਸਟਾਰਟ ਇਹਨੂੰ। ਤੇ ਬਜਾਜ ਵਾਲਾ ਦੋਸਤੋ ਸੈਲਫ ਸਟਾਰਟ ਆ ਇਹ। ਠੀਕ ਆ, ਸਟਾਰਟ ਕਰਕੇ ਦਿਖਾਤਾ, ਹਾਰਨ ਮਾਰ ਕੇ ਦਿਖਾਤਾ, ਸਹੀ ਆ।
ਸਾਰਾ ਕੁਝ ਚੱਲਦਾ
ਸ਼ੀਸ਼ੇ ਵਗੈਰਾ ਵੀ ਨਾਲ ਦੇ ਲੱਗੇ ਹੋਏ ਆ।
ਜਿਵੇਂ ਜੀ ਕੋ ਜੀ ਜਿਵੇਂ।
ਠੀਕ ਆ, ਕਿੱਥੋਂ ਦਾ ਨੰਬਰ ਆ ਜੀ ਇਹਦਾ?
ਇਹ ਬ- ਆਪਣੇ ਬਠਿੰਡੇ ਦਾ ਹੀ ਹੈ ਜੀ।
ਬਠਿੰਡੇ ਦਾ ਨੰਬਰ ਆ।
ਹਾਂਜੀ,
ਤੇ ਆਹ ਜਿਹੜੇ ਆਪਾਂ ਮੰਨ ਕੇ ਚੱਲੋ ਵੀ ਰੇਹੜੀ ਪਾਉਣ ਵਾਸਤੇ ਹੁੱਕ ਵੀ ਲਵਾਈ ਹੋਈ ਹੈ ਇਹਦੇ। ਠੀਕ ਆ, ਲੋਹੇ ਵੀ ਲੱਗੇ ਹੋਏ ਆ।
ਹਾਂਜੀ।
ਕੰਡੀਸ਼ਨ ਤੁਸੀਂ ਬਾਕੀ ਦੇਖ ਹੀ ਲਈ ਇਹਦੀ। ਤੇ ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ ਪੰਤਾਲੀ ਹਜ਼ਾਰ ਹੈ ਜੀ।
ਹੋ ਜਾਊਗਾ ਮਾਣ ਤਾਣ ਜੀ ਇਹਦੇ ਚ ਵੀ?
ਹਾਂ ਹਾਂ, ਲਾਜ਼ਮੀ ਜੀ।
ਠੀਕ ਆ, ਮੁੱਲ ਦੋਸਤੋ ਪੰਤਾਲੀ ਹਜ਼ਾਰ, ਲੈਸ ਇਹ ਵੀ ਹੋ ਜਾਊਗਾ। ਬਾਕੀ ਨੰਬਰ ਔਨ ਸਕਰੀਨ ਤੇ ਰਹੂਗਾ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਧੰਨਵਾਦ ਜੀ।